ਬਾਈ ਜੀ, ਦੱਸਣ ਲੱਗਿਆ ਤੁਹਾਨੂੰ ਗੱਲ ਬੋਲ ਕੇ ਤੇ ਤੁਸੀਂ ਗੱਲ ਸੁਣ ਲਓ ਆਪਣੀ ਜਿਹੜੇ ਆਪਦੇ ਕੰਨ ਆ ਖੋਲ੍ਹ ਕੇ। ਬਹੁਤ ਸਾਰੇ ਸਵਾਲ ਆ ਜਿਹੜੇ ਉਹ ਕੀਤੇ ਜਾ ਰਹੇ ਸੀ ਵੀ ਅਸੀਂ ਟੂਰਿਸਟ ਵੀਜ਼ੇ ਤੇ ਕੈਨੇਡਾ ਆਉਣਾ ਤੇ ਕੈਨੇਡਾ ਆ ਕੇ ਕੀ ਅਸੀਂ ਕੰਮ ਕਰ ਸਕਦੇ ਹਾਂ, ਜਾਂ ਅਸੀਂ ਵਿਜ਼ਟਰ ਵੀਜ਼ੇ ਤੇ ਕੈਨੇਡਾ ਆਉਣਾ ਤੇ ਕੀ ਅਸੀਂ ਕੈਨੇਡਾ ਦੇ ਵਿੱਚ ਆ ਕੇ ਵਿਜ਼ਟਰ ਵੀਜ਼ੇ ਤੇ ਕੰਮ ਇੱਥੇ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਸੋ ਬਹੁਤ ਸਾਰੇ ਵੀਰ ਆ ਜਿਹੜੇ ਉਹ ਵਾਰ-ਵਾਰ ਵਾਰ-ਵਾਰ ਜਿਹੜਾ ਸਵਾਲ ਕੀਤਾ ਜਾ ਰਿਹਾ ਸੀ ਤੇ ਏਜੰਟਾਂ ਦੁਆਰਾ ਵੀ ਤੁਹਾਨੂੰ ਇਹੀ ਸ਼ੋਅ ਕੀਤਾ ਜਾਂਦਾ ਵੀ ਤੁਸੀਂ ਟੂਰਿਸਟ ਵੀਜ਼ੇ ਤੇ ਜਾਓ ਤੇ ਉੱਥੇ ਜਾ ਕੇ ਪੈਸੇ ਇਕੱਠੇ ਕਰੋ ਤੇ ਪੈਸੇ ਇਕੱਠੇ ਕਰਕੇ ਤੁਸੀਂ ਆਪਦਾ ਜਿਹੜਾ ਵਰਕ ਪਰਮਿਟ ਲੈ ਲਓਗੇ, ਹਨਾ। ਪਹਿਲੀ ਗੱਲ ਤਾਂ ਬਾਈ ਜੀ ਮੈਂ ਤੁਹਾਨੂੰ ਦੱਸ ਦਿਆਂ ਵੀ ਤੁਸੀਂ ਜਦੋਂ ਟੂਰਿਸਟ ਵੀਜ਼ੇ ਜਾਂ ਵਿਜ਼ਟਰ ਵੀਜ਼ਾ ਤੇ ਕੈਨੇਡਾ ਆਉਣੇ ਹੋ ਤਾਂ ਤੁਸੀਂ ਟੂਰਿਸਟ ਜਾਂ ਵਿਜ਼ਟਰ ਵੀਜ਼ਾ ਤੇ ਆ ਕੇ ਤੁਸੀਂ ਕੈਨੇਡਾ ਦੇ ਵਿੱਚ ਲੀਗਲੀ ਤੌਰ ਤੇ ਕੰਮ ਨਹੀਂ ਕਰ ਸਕਦੇ ਤੇ ਉਹ ਬਾਈ ਜੀ ਅਨਲੀਗਲ ਮੰਨਿਆ ਜਾਊਗਾ। ਜੇ ਤੁਸੀਂ ਇੱਥੇ ਕੈਸ਼ ਕੂਸ਼ ਤੇ ਇੱਥੇ ਜਿਹੜਾ ਕੰਮ ਕਰਦੇ, ਜੇ ਤੁਸੀਂ ਫੜੇ ਜਾਂਦੇ ਹੋ ਤਾਂ ਤੁਹਾਨੂੰ ਜਿਹੜਾ ਡਿਪੋਰਟ ਕੀਤਾ ਜਾਊਗਾ, ਇਹ ਗੱਲ ਪੱਕੀ ਆ। ਤੇ ਬਹੁਤ ਸਾਰੇ ਏਜੰਟਾਂ ਦੁਆਰਾ ਤੁਹਾਨੂੰ ਇਹੀ ਦੱਸਿਆ ਜਾਂਦਾ ਵੀ ਤੁਸੀਂ ਜਾਓ ਉੱਥੇ, ਅਸੀਂ ਇਹ ਤੋਂ ਬਾਅਦ ਜਿਹੜਾ ਤੁਹਾਡਾ ਵਰਕ ਪਰਮਿਟ ਦੇ ਵਿੱਚ ਕਨਵਰਟ ਕਰ ਦਿਆਂਗੇ। ਵਰਕ ਪਰਮਿਟ ਦੇ ਵਿੱਚ ਵੀ ਜੇ ਤੁਸੀਂ ਵੀਜ਼ਾ ਆਪਦਾ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਕਨਵਰਟ ਕਰਨਾ ਤਾਂ ਬਾਈ ਤੁਹਾਨੂੰ ਇੱਧਰ ਆ ਕੇ ਵੀ 30 ਤੋਂ 35 ਹਜ਼ਾਰ ਡਾਲਰ ਆ ਜਿਹੜੀ LMIA ਦੀ ਵਿਕਰੀ ਇੱਥੇ ਚੱਲ ਰਹੀ ਆ, ਤਾਂ ਉਹ ਤੁਹਾਡੇ ਖਾਤੇ ਦੇ ਵਿੱਚ ਤੁਹਾਡੇ ਕੋਲੇ ਹੋਣਾ ਚਾਹੀਦਾ। ਇਹ ਤੋਂ ਬਾਅਦ ਇੱਥੇ ਆ ਕੇ ਵੀ ਬਹੁਤ ਸਾਰੇ ਏਜੰਟਾਂ ਦੁਆਰਾ ਤੁਹਾਨੂੰ ਇਹ ਗੱਲ ਦੱਸੀ ਨਹੀਂ ਜਾਂਦੀ ਕਿ ਵੀ ਉੱਥੇ ਜਾ ਕੇ ਵੀ ਤੁਹਾਡਾ 25 ਤੋਂ 30 ਹਜ਼ਾਰ ਡਾਲਰ ਲੱਗੂਗਾ। ਤੁਹਾਡੇ ਨਾਲ ਉੱਦਾਂ ਕੀਤੀ ਜਾਂਦੀ ਹੈ ਵੀ ਜਦੋਂ ਬੰਦਾ ਕਹਿੰਦੇ ਹੁੰਦੇ ਵੀ ਕੜਿੱਕੇ ਚੜ੍ਹ ਗਿਆ ਨਾ, ਤੇ ਇਹ ਤੋਂ ਬਾਅਦ ਉਹ ਤੋਂ ਉਹਨੂੰ ਜਾਂ ਤਾਂ ਮਰਨਾ ਪੈਂਦਾ ਤੇ ਜਾਂ ਫਿਰ ਉਹ 35 ਜਾਂ 40 ਹਜ਼ਾਰ ਡਾਲਰ ਉਹ ਇਕੱਠਾ ਕਰਨਾ ਪੈਂਦਾ, ਕਿਉਂਕਿ ਤੁਹਾਡੇ ਤੋਂ ਟੂਰਿਸਟ ਵੀਜ਼ਾ ਦਾ ਜਾਂ ਵਿਜ਼ਟਰ ਵੀਜ਼ਾ ਦਾ ਇੰਡੀਆ ਦੇ ਵਿੱਚੋਂ ਮੈਨੂੰ ਪਤਾ ਇਸ ਗੱਲ ਦਾ 15-15 ਹਜ਼ਾਰ ਡਾਲਰ ਆ ਜਿਹੜਾ 20-20 ਹਜ਼ਾਰ ਡਾਲਰ ਉਹ ਵਸੂਲਿਆ ਜਾ ਰਿਹਾ ਤੇ ਤੁਹਾਨੂੰ ਸੁਪਨੇ ਦਿਖਾਏ ਜਾ ਰਹੇ ਆ ਵੀ ਤੁਸੀਂ ਉੱਥੇ ਜਾ ਕੇ ਪੈਸੇ ਇਕੱਠੇ ਕਰ ਲਓ ਜੇ ਤੇ ਇਹ ਤੋਂ ਬਾਅਦ ਆ ਜਿਹੜਾ ਤੁਸੀਂ ਆਪਦਾ 40-35 ਹਜ਼ਾਰ ਡਾਲਰ ਦੇ ਕੇ ਜਿਹੜਾ ਉਹਨੂੰ ਵਰਕ ਦੇ ਵਿੱਚ ਕਨਵਰਟ ਕਰ ਲਓਗੇ। ਸੋ ਗੱਲਾਂ ਬਾਈ ਜੀ ਕਰਨੀਆਂ ਸੌਖੀਆਂ ਤੇ ਕਹਿੰਦੇ ਹੁੰਦੇ ਆ ਵੀ ਜਦੋਂ ਗੱਲਾਂ ਹੰਢਾਈਆਂ ਜਾਂਦੀਆਂ ਨਾ, ਉਹ ਥੋੜ੍ਹੀਆਂ ਜਿਹੀਆਂ ਬਹੁਤ ਔਖੀਆਂ ਹੁੰਦੀਆਂ। ਜ਼ਮੀਨ ਅਸਮਾਨ ਦਾ ਕਹਿੰਦੇ ਹੁੰਦੇ ਆ ਫਰਕ ਹੁੰਦਾ, ਪਰ ਇੱਥੇ ਤਾਂ ਬਾਈ ਜੀ ਜ਼ਮੀਨ ਤੇ ਪਤਾਲ ਦਾ ਫਰਕ ਆ, ਹਨਾ। ਸੋ ਕੰਮ ਦੀ ਪਹਿਲਾਂ ਵੀ ਘਾਟ ਹੈਗੀ ਆ, ਵੈਸੇ ਵੀ ਇੱਥੇ ਕੰਮ ਤਾਂ ਕਿਉਂਕਿ ਵਰਕ ਪਰਮਿਟ ਵਾਲਿਆਂ ਨੂੰ ਨਹੀਂ ਮਿਲਦਾ ਹੈਗਾ। ਤੇ ਜੇ ਤੁਸੀਂ ਸੋਚਦੇ ਆ ਵੀ ਤੁਸੀਂ ਟੂਰਿਸਟ ਵੀਜ਼ਾ ਤੇ ਆ ਕੇ ਜਾਂ ਵਿਜ਼ਟਰ ਵੀਜ਼ਾ ਤੇ ਆ ਕੇ ਕੰਮ ਕਰ ਲਓਗੇ ਤਾਂ ਤੁਹਾਡਾ ਬਾਈ ਜੀ ਇਹ ਭੁਲੇਖਾ ਹੈਗਾ। ਤੇ ਤੁਸੀਂ ਜਿਹੜੇ 20-20, 22-22 ਲੱਖ ਆ ਜਿਹੜੇ ਏਜੰਟਾਂ ਨੂੰ ਦੇ ਦੇ ਕੇ ਬਾਈ ਜੀ ਏਜੰਟਾਂ ਦੇ ਘਰ ਨਾ ਭਰੋ। ਤੁਸੀਂ ਇੱਥੋਂ ਹੀ ਬਾਈ ਜੀ ਕੈਨੇਡਾ ਤੋਂ ਕੰਮ ਕਰਦੇ ਕਰਦੇ ਸਾਰਿਆਂ ਨੇ ਵਿਜ਼ਟਰ ਵੀਜ਼ੇ, ਟੂਰਿਸਟ ਵੀਜ਼ੇ ਦੇ ਜਿਹੜੇ ਬਿਜ਼ਨਸ ਜਾਂ ਕਹਿੰਦੇ ਏਜੰਟਾਂ ਦਾ ਜਿਹੜਾ ਕੰਮ ਚਲਾਇਆ ਹੈਗਾ ਤੇ ਤੁਹਾਨੂੰ ਵੀ ਪਤਾ ਤੁਹਾਡੇ ਜਿਹੜੇ ਘਰ ਭਰਨ ਦੇ ਲਈ ਮੈਂ ਇੱਕ ਐਡ ਜਿਹੀ ਦੇਖੀ ਜਾਂਦੇ ਬਰਨਾਲੇ ਤੋਂ, ਬਹੁਤ ਸਾਰੇ ਜਿਹੜੇ ਲੁਧਿਆਣਾ ਹੱਬ ਬਣ ਗਏ ਹਨਾ ਬਾਈ ਜੀ ਏਜੰਟਾਂ ਦੀ। ਸੋ ਬਾਈ ਜੀ ਇਹੋ ਜਿਹਾ ਕੋਈ ਸੀਨ ਨਹੀਂ ਹੈਗਾ ਗਾ। ਬਾਕੀ ਜੇ ਤੁਸੀਂ ਕੈਨੇਡਾ ਘੁੰਮਣਾ ਚਾਹੁੰਦੇ ਹੋ ਟੂਰਿਸਟ ਵੀਜ਼ੇ ਤੇ ਤਾਂ ਆਉਣਾ ਕੋਈ ਹਰਜ ਨਹੀਂ, ਤੁਸੀਂ ਆ ਜਾਓ, ਆਪਦੇ ਭੈਣ ਭਰਾ ਨੂੰ ਸਪਾਂਸਰ ਕਰਾ ਲਓ, ਤੁਸੀਂ ਆ ਜਾਓ ਹਨਾ ਘੁੰਮਣ ਦੇ ਲਈ। ਕੋਈ 15,000 ਰੁਪਈਆ ਜਾਂ ਲੱਗਦਾ ਹੈਗਾ ਇਹਨਾਂ ਤੇ ਵਿਜ਼ਟਰ ਟੂਰਿਸਟ ਵੀਜ਼ਿਆਂ ਦੀ ਜੇ ਗੱਲ ਕਰੀਏ, ਠੀਕ ਆ, ਤੁਹਾਨੂੰ ਫੰਡ ਜ਼ਰੂਰ ਸ਼ੋਅ ਕਰਨੇ ਪੈਂਦੇ ਆ, ਕੋਈ 5-7 ਲੱਖ ਰੁਪਈਆ, ਪਰ 10-15 ਹਜ਼ਾਰ ਦੀ ਗੇਮ ਆ ਬਾਈ। ਤੁਸੀਂ ਐਵੇਂ ਨਾ ਘਰ ਭਰੀ ਜਾਓ ਏਜੰਟਾਂ ਦੇ ਤੇ ਇੱਥੇ ਆ ਕੇ ਬਾਈ ਜੀ ਨਿਕਲਣਾ ਕੁਛ ਨਹੀਂ। 50 ਲੱਖ ਰੁਪਈਆ ਲਾਉਣ ਤੋਂ ਬਾਅਦ ਵੀ ਜਦੋਂ ਤੁਸੀਂ ਕਹਿੰਦੇ ਹੁੰਦੇ ਉੱਲੂ ਵਾਂਗੂ ਇੱਥੇ ਆ ਕੇ ਝਾਕੋਗੇ ਤੇ ਬਾਅਦ ਦੇ ਵਿੱਚ ਨਾ ਉੱਧਰ ਦੇ ਤੇ ਨਾ ਉੱਧਰ ਦੇ, ਤੇ ਤੁਹਾਨੂੰ ਵੀ ਪਤਾ ਜਦੋਂ 50 ਲੱਖ ਰੁਪਈਆ ਡੁੱਬਦਾ ਜਾਂ ਦਿਖੇ ਤਾਂ ਬੰਦਾ ਕਰਦਾ ਕੀ ਹੁੰਦਾ। ਸੋ ਇਹਨਾਂ ਗੱਲਾਂ ਤੋਂ ਬਾਈ ਜੀ ਇੱਕ ਸਿੱਖਿਆ ਲੈ ਕੇ ਚੱਲੋ। ਆਪਾਂ ਕੈਨੇਡਾ ਦੇ ਵਿੱਚ ਬੈਠੇ ਤੁਹਾਨੂੰ ਜਿਹੜੀਆਂ ਗੱਲਾਂ ਕਲੀਅਰ ਕਰਦੇ ਹੁੰਨੇ ਆ, ਜੇ ਤਾਂ ਤੁਹਾਨੂੰ ਲੱਗਦਾ ਹੈਗਾ ਵੀ ਸੱਚਾਈ ਹੈਗੀ ਇਹਨਾਂ ਗੱਲਾਂ ਦੇ ਵਿੱਚ, ਤੇ ਜੇ ਤੁਹਾਨੂੰ ਲੱਗਦਾ ਹੈਗਾ ਵੀ ਝੂਠ ਆ ਤਾਂ ਮੇਰੇ ਨਾਲ ਇੱਕ ਵਾਰੀ ਜਿਹੜੇ ਇੱਥੇ ਟੂਰਿਸਟ ਵੀਜ਼ਾ ਤੇ ਜਾਂ ਵਿਜ਼ਟਰ ਵੀਜ਼ਾ ਤੇ ਆਏ ਆ, ਉਹਨਾਂ ਨਾਲ ਥੋੜੀ ਜਿਹੀ ਗੱਲਬਾਤ ਜ਼ਰੂਰ ਕਰਕੇ ਦੇਖ ਲਓ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੇ ਪੇਜ ਕਰ ਲਓ ਫੋਲੋ ਤੇ YouTube channel ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਜੀ।